ਹਾਂਜੀ, ਕੀ ਨਾਮ ਆਪਣਾ ਜੀ?
ਮੈਂ ਜੀ ਰੇਸ਼ਮ ਸਿੰਘ ਘੁਰਕਵੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਮੀਤ ਪ੍ਰਧਾਨ।
ਇਹ ਜਿਹੜਾ ਅਹ, ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ, ਕਿਹੜੇ ਸਬੰਧ 'ਚ ਕੱਢਿਆ ਜਾ ਰਿਹਾ ਜੀ ਇਹ?
ਇਹ ਜੀ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਕਿ ਅੱਗੇ ਤੁਸੀਂ ਵੇਖਿਆ ਸ਼ੰਭੂ ਬਾਰਡਰ ਤੇ ਵੀ ਇਕੱਠਾ ਹੋ ਕੇ ਲੜਿਆ ਵਾ, ਉਹਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਪਾਲਿਸੀ ਜ਼ਮੀਨ ਐਕਵਾਇਰ ਕਰਨ ਦੀ ਜ਼ਬਰਦਸਤੀ ਜਿਹੜੀ ਲੈ ਕੇ ਆਈ ਆ, ਲੈਂਡ ਪੂਲਿੰਗ ਜਿਹੜੀ ਜਿਹਨੂੰ ਪਾਲਿਸੀ ਦਾ ਨਾਮ ਆ, ਦੂਸਰਾ ਆ ਬਿਜਲੀ ਜਿਹੜੀ ਬੋਰਡ ਇਹ ਬਿਲਕੁਲ ਭੰਗ ਕਰਨਾ ਚਾਹੁੰਦੇ ਆ, ਚਿੱਪ ਵਾਲੇ ਮੀਟਰ ਸਾਡੇ ਘਰਾਂ 'ਚ ਲਾਉਣਾ ਚਾਹੁੰਦੇ ਆ ਤੇ ਬਿਜਲੀ ਨੂੰ ਪ੍ਰਾਈਵੇਟ ਕਰਨਾ ਚਾਹੁੰਦੇ ਆ। ਇਸੇ ਤਰ੍ਹਾਂ ਹੀ ਪਿੰਡ ਪਿੰਡ ਨਸ਼ੇ ਦੀ ਭਰਮਾਰ ਹੋਈ ਆ ਔਰ ਰੋਜ਼ਾਨਾ ਹੀ ਸਾਡੇ ਪਿੰਡਾਂ ਦੇ ਵਿੱਚ ਮਰਡਰ ਹੋ ਰਹੇ ਆ ਔਰ ਪੁਲਿਸ ਵਾ ਜਿਹੜੀ ਮੁੱਖ ਦਰਸ਼ਕ ਬਣ ਕੇ ਵੇਖ ਰਹੀ ਆ। ਰੋਜ਼ਾਨਾ ਹੀ ਕੋਈ ਨਾ ਕੋਈ ਤੁਸੀਂ ਵੇਖਦੇ ਹੋ, ਕੋਈ ਇਹੋ ਜਿਹਾ ਇਲਾਕਾ ਨਹੀਂ ਜਿੱਥੇ ਕੋਈ ਅੱਤਵਾਦੀਏ, ਗੁੰਡੇ ਜਾਂ ਲੁੱਟਾਂ ਖੋਹਾਂ ਨਾ ਹੁੰਦੀਆਂ ਹੋਣ। ਤੇ ਜ਼ਮੀਨਾਂ ਜਿਹੜੀਆਂ ਉਹ ਐਕਵਾਇਰ ਬਿਲਕੁਲ ਨਹੀਂ ਹੋਣ ਦਿੱਤੀਆਂ ਜਾਣਗੀਆਂ ਕਿਸਾਨ ਦੀ ਮਰਜ਼ੀ ਤੋਂ ਬਗੈਰ। ਮੇਨ ਅੱਜ ਸਾਡਾ ਮੁੱਦਾ ਇਹੋ ਆ ਵੀ ਜਿਹੜੀ ਇਹ ਪਾਲਿਸੀ ਲੈ ਕੇ ਆਇਆ ਭਗਵੰਤ ਮਾਨ, ਇਹਨੂੰ ਵਾਪਸ ਕੀਤਾ ਜਾਵੇ। ਬੇਸ਼ੱਕ ਮਾਨਯੋਗ ਹਾਈ ਕੋਰਟ ਦੇ ਸਟੇ ਲੱਗਾ ਵਾ, ਪਰ ਅਸੀਂ ਆਨੇ ਵੀ ਇਹ ਬਿਲਕੁਲ ਮੁੱਢ ਤੋਂ ਇਹਨੂੰ ਖਾਰਜ ਕੀਤਾ ਜਾਵੇ, ਤੇ ਨਹੀਂ ਤੇ ਤੁਸੀਂ ਅੱਜ ਵੇਖ ਰਹੇ ਹੋ ਕਿੱਦਾਂ ਆ ਜੂਨ ਭਾਈ ਝਾੜੂ ਦੇ ਜੁਝਾਰੂ ਸਾਰੇ ਖੜ੍ਹੇ ਆ ਯੋਧੇ ਔਰ ਚੜ੍ਹਦੀ ਕਲਾ ਨਾਲ ਮੋਟਰਸਾਈਕਲ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਏ ਆ। ਇੱਥੋਂ ਹੁਣ ਮਾਰਚ ਕਰਕੇ ਪਿੰਡਾਂ ਵਿੱਚ ਜਾਵਾਂਗੇ ਤੇ ਰੂਟ ਚਾਰਟ ਬਣੇ ਹੋਏ ਆ, ਪੂਰੇ ਪੰਜਾਬ ਦੇ ਵਿੱਚ ਅੱਜ ਪਿੰਡ ਪਿੰਡ ਰੋਡ ਮਾਰਚ ਕੀਤਾ ਜਾਊਗਾ।
ਹਾਂਜੀ, ਆਪਣਾ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।
ਕੀ ਮਸਲਾ ਹੈ ਜਿਹੜਾ ਮਾਰਚ ਕੀਤਾ ਜਾ ਰਿਹਾ ਹੈ?
ਮਸਲਾ ਇਹ ਆ ਕਿ ਇਹ ਜ- ਗੁਰੂ ਕੇ ਜੰਡਿਆਲੇ ਇੱਕ ਨਾ ਗੱਲ ਕੀਤੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ। ਬਹੁਤ ਵੱਡਾ ਇਕੱਠ ਹੋਇਆ ਸੀ, ਵੋਟਾਂ ਤੁਹਾਡੀਆਂ ਜਿੱਥੇ ਮਰਜ਼ੀ ਪਾ ਲਿਓ। ਬਾਨਵੇਂ ਐਮਐਲਏ ਦੇ ਕੇ ਨਵਾਜਿਆ। ਲੋਕਾਂ ਦੀ ਭਾਵਨਾ ਸੀ ਕਿ ਤੀਸਰਾ ਫਰੰਟ ਕਾਇਮ ਕਰੀਏ, ਸ਼ਾਇਦ ਕੋਈ ਚੰਗਾ ਲੱਗਿਆ ਹੋਊਗਾ, ਪਰ ਉਹ ਚੰਗਾ ਅੱਜ ਸਾਹਮਣੇ ਆ ਕਿ ਕਿਸਾਨਾਂ ਮਜ਼ਦੂਰਾਂ ਨੂੰ ਤੇਰਾਂ ਮਹੀਨੇ ਧਰਨਿਆਂ ਚੱਲਣ ਦੇ ਬਾਵਜੂਦ ਧੋਖੇ ਦੇ ਨਾਲ ਮੀਟਿੰਗ ਬੁਲਾ ਕੇ ਉੱਨੀ ਤਰੀਕ ਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕੁੱਟਿਆ ਗਿਆ ਤੇ ਜਲੀਲ ਕੀਤਾ ਗਿਆ, ਜਿਹਦਾ ਗੁੱਸਾ ਅੱਜ ਸਾਹਮਣੇ ਦੀਂਹਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਹਰ ਘਰ ਦੇ ਉਸ ਉਮੀਦਵਾਰ ਨੇ ਉਹ ਗੁੱਸਾ ਕੀਤਾ ਹੈ ਕਿ ਆਮ ਆਦਮੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਨੂੰ ਕੁੱਟਿਆ ਹੈ, ਗੁੱਸਾ ਕੀਤਾ ਹੈ। ਤੇ ਵੱਡੀ ਤਰਾਸਦੀ ਇਹ ਆ ਕਿ ਜਿਹੜੇ ਆ ਕਾਨੂੰਨ ਬਣਾ ਕੇ ਸਰਕਾਰ ਲੈ ਕੇ ਆ ਰਹੀ ਆ, ਚਿੱਪ ਵਾਲਾ ਮੀਟਰ ਲੈ ਕੇ ਆ ਰਹੀ ਆ, ਇਹ ਲੋਕ ਜਿਹੜੇ ਆ ਇਹ ਪੰਜਾਬ ਦੇ ਲੋਕ ਆ, ਕਿਸੇ ਦੀ ਟੈਂ ਨਹੀਂ ਮੰਨਦੇ, ਟੈਂ ਵੀ ਕਿਸੇ ਦੀ ਕਦੀ ਨਾ ਮੰਨਣ ਦੇ, ਕਿਉਂਕਿ ਸਾਹਮਣੇ ਆ ਕੇ ਖਲੋ ਗਏ ਅੱਜ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਚੇਤਾਵਨੀ ਆ ਕਿ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ। ਪਿੰਡਾਂ ਵਿੱਚ ਅੱਜ ਵੀ ਚੋਣ ਤਰਨ ਤਾਰਨ ਗਏ ਹਾਂ ਪਰਸੋਂ ਤਰਨ ਤਾਰਨ, ਇਹਨੂੰ ਲਲਕਾਰਿਆ ਕਿ ਪਿਓ ਦਾ ਪੁੱਤ ਬਾਹਰ ਆ, ਉੱਥੋਂ ਜਹਾਜ਼ ਤੋਂ ਉਤਰਿਆ ਤੇ ਉੱਥੋਂ ਚੜ੍ਹ ਕੇ ਚਲੇ ਗਿਆ ਵਾ। ਸੜਕਾਂ ਤੇ ਖਲੋਤੇ ਆ, ਆਵੇ ਤੇ ਫੇਰ ਆ। ਇਹ ਵੱਡਾ ਜਿਹੜੇ ਕਾਫਲੇ ਆ, ਇਹ ਸੱਚਾਈ ਆ ਕਿ ਇੱਕ ਇੰਚੀ ਪੈਲੀ ਵੀ ਦਿਆਂਗੇ, ਸਮਾਰਟ ਮੀਟਰ ਨਹੀਂ ਲੱਗਣ ਦਿਆਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ।
ਸੋ ਅੱਜ ਜੋ ਇਹ ਇਕੱਠ ਤੁਸੀਂ ਵੇਖ ਰਹੇ ਹੋ ਠਾਠਾ ਮਾਰਦਾ, ਕਿਉਂਕਿ ਪੰਜਾਬੀ ਦੇ ਵਿੱਚ ਜੇ ਆਪਾਂ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਈਏ ਵੀ ਜਿਹੜਾ ਛੋਟੇ ਛੋਟੇ ਬੱਚੇ ਨੂੰ ਪਤਾ ਲੱਗ ਗਿਆ ਵੀ ਸਿੱਧਾ ਲਫ਼ਜ਼ ਵੀ ਸਾਡੀਆਂ ਜ਼ਮੀਨਾਂ ਖੋਹਦੇ ਆ।
ਮੋਟਰਸਾਈਕਲ ਨਾਲ ਤੁਰਨ ਭਾਈ, ਡੱਕੋ ਮੋਟਰਸਾਈਕਲ।
ਜਦੋਂ ਇਹ ਗੱਲ ਆ ਜਾਵੇ ਨਾ ਵੀ ਸਾਡੀਆਂ ਜ਼ਮੀਨਾਂ ਖੋਹਦੇ ਆ, ਉਦੋਂ ਫਿਰ ਲੋਕ ਆਪ ਮੁਹਾਰੇ ਘਰਾਂ ਚੋਂ ਨਿਕਲਦੇ ਆ। ਆ ਇੱਕ ਛੋਟਾ ਜਿਹਾ ਮੈਸੇਜ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਭਾਈ ਝਾੜੂ ਜ਼ੋਨ ਦਾ, ਤੇ ਆ ਛੋਟੇ ਜਿਹੇ ਮੈਸੇਜ ਦੇ ਵਿੱਚ ਤੁਸੀਂ ਵੇਖ ਲਏ ਵੀ ਪਿੰਡਾਂ ਨੇ ਇੱਕ ਸੌ ਪੰਜ ਪੰਜ ਮੋਟਰਸਾਈਕਲ, ਸੌ ਸੌ ਮੋਟਰਸਾਈਕਲ ਵੀ ਇੱਕ ਇੱਕ ਪਿੰਡ ਦੇ ਵਿੱਚੋਂ ਨਿਕਲਿਆ। ਤੇ ਆ ਠਾਠਾ ਮਾਰਦਾ ਇਕੱਠ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਇੱਕ ਤੁਹਾਨੂੰ ਚੇਤਾਵਨੀ ਆ। ਇਹ ਲੋਕ ਅੱਜ ਤੁਹਾਨੂੰ ਰੋਡ ਮਾਰਚ ਕਰਕੇ ਦੱਸ ਰਹੇ ਦੱਸ ਦੇਣਗੇ ਵੀ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਨਾ ਤਾਂ ਇੱਕ ਮਰਲਾ ਜ਼ਮੀਨ ਦਾ ਕਿਤੇ ਜਾਣ ਦੇਵਾਂਗੇ, ਨਾ ਅਸੀਂ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ, ਤੇ ਨਾ ਹੀ ਇਹ ਸਰਕਾਰ ਜੋ ਵੀ ਚਾਲਾਂ ਚੱਲਣੀਆਂ ਚਾਹੁੰਦੀ ਆ ਅਡਾਨੀ ਅੰਬਾਨੀ ਦੀ ਗੋਦੀ ਦੇ ਵਿੱਚ ਖੇਡ ਕੇ, ਕਿਉਂਕਿ ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ, ਪੰਜਾਬ ਦੀ ਜਨਤਾ ਨੇ ਪਾਈਆਂ, ਅਡਾਨੀਆਂ ਅੰਬਾਨੀਆਂ ਨਹੀਂ ਪਾਈਆਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਤੇ ਅਡਾਨੀਆਂ ਅੰਬਾਨੀਆਂ ਦੀ ਗੋਦੀ ਦੇ ਵਿੱਚ ਖੇਡਣਾ, ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਔਰ ਤੁਹਾਨੂੰ ਇਹ ਚੰਗੀ ਤਰ੍ਹਾਂ ਸਭ ਵੀ ਸਿਖਾ ਦੇਣਗੇ। ਹੁਣ ਇਹ ਰੋ- ਲੋਕ ਰੋਡਾਂ ਤੇ ਨਿਕਲ ਆਏ ਆ। ਇਹ ਮੈਸੇਜ ਆ ਸਰਕਾਰ ਨੂੰ ਵੀ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤੇ ਇਹ ਸੰਘਰਸ਼ਾਂ ਦੇ ਹੋਰ ਵੱਡੇ ਐਲਾਨ ਹੋਣਗੇ।
ਕੀ ਨਾਮ ਆਪਣਾ ਜੀ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਭਾਈ ਘੜੀ ਦਾ ਸੇਵਾਦਾਰ ਆਤਮਾ ਸਿੰਘ ਘਰਿਆਲੀ ਹਾਂ ਜੀ।
ਨਹੀਂ ਕਰ ਲਾ ਗੱਲ ਕਿ ਫੇਰ ਫੇਰ ਤਾਂ ਨਹੀਂ ਕਰੋ ਯਾਰ ਜਾਨ।
ਤੇ ਕੀ ਮਸਲਾ ਕੀ ਹੈ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਦੇਖੋ ਜੀ, ਮਸਲਾ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਸੈਂਟਰ ਦੀ ਸਰਕਾਰ ਤੇ ਅੱਗੇ ਲਾਰੇ ਲੱਪੇ ਲਾਉਂਦੀ ਸੀ, ਅਸੀਂ ਮਾਫ ਕਰਤੇ ਕਾਨੂੰਨ, ਅਸੀਂ ਉਹ ਕਰਤਾ, ਪਰ ਇਹ ਸਾਡੇ ਤੇ ਲਾਗੂ ਕਰਨਾ ਚਾਹੁੰਦੀ ਹੈ ਤੇ ਜਬਰੀ ਜਬਰੀ ਕਬਜ਼ੇ ਕਰਨਾ ਚਾਹੁੰਦੀ ਆ ਸਾਡੀ ਜ਼ਮੀਨ ਦੇ ਉੱਤੇ। ਇਹ ਜਿਹੜੇ ਕਬਜ਼ੇ ਆ, ਕਦੀ ਇਹ ਜਿਹੜੇ ਲੋਕ ਨੇ ਪੰਜਾਬ ਦੇ, ਇਹ ਕਦੀ ਕਬਜ਼ਾ ਨਹੀਂ ਹੋਣ ਦੇਣਗੇ। ਇਹਨੂੰ ਭਜਾ ਕੇ ਦੇਸ਼ ਤੋਂ ਬਾਹਰ ਕੱਢ ਦਿਆਂਗੇ ਜਿਹੜਾ ਕਬਜ਼ਾ ਕਰੂਗਾ। ਜਿਹੜਾ ਦੇਸ਼ ਦਾ ਜਿਹੜਾ ਇੱਕ ਇਹਨਾਂ ਨੇ ਬਾਹਰੋਂ ਰੁਪਈਆ ਲਿਆ ਕੇ ਸਾਡੇ ਵਿੱਚ ਵਾੜਿਆ ਹੈ, ਸਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਦੀ ਬਾਹਰੋਂ ਆਏ ਬੰਦੇ ਨੂੰ, ਦਿੱਲੀੋਂ ਆਏ ਬੰਦੇ ਨੂੰ ਅਸੀਂ ਅੱਗ ਨੂੰ ਆਈ ਘਰ ਵਾਲੀ ਨਹੀਂ ਬਣ ਦਿਆਂਗੇ। ਇਸ ਕਰਕੇ ਮੈਂ ਵਾਹਿਗੁਰੂ ਜੀ ਕਾ ਖਾਲਸਾ।